ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Rajvir Jawanda ਨੂੰ ਲੈ ਕੇ ਆਈ ਇੱਕ ਨਵੀਂ ਅਪਡੇਟ। Rajvir Jawanda ਦੀ ਜਿਹੜੀ ਹੈ ਹਾਲਤ ਕਿਸ ਤਰ੍ਹਾਂ ਹੈ ਹੁਣ ਹਸਪੀਟਲ ਦੇ ਵਿੱਚ, ਤੁਹਾਨੂੰ ਇਹ ਵੀ ਦੱਸਾਂਗੇ ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜੇ Rajvir Jawanda ਦੀ ਹਾਲਤ ਹੋਈ ਹੈ ਉਹ ਤਾਂ ਤੁਹਾਨੂੰ ਪਤਾ ਹੀ ਹੈ, ਇੱਕ ਐਕਸੀਡੈਂਟ ਦੇ ਦੌਰਾਨ Rajvir Jawanda ਦੀ ਕਾਫੀ ਵੱਡਾ ਜਿਹੜਾ ਹੈ ਐਕਸੀਡੈਂਟ ਹੋਇਆ, ਜਿਹਦੇ ਤੇ ਉਹਨਾਂ ਨੂੰ ਜਿਹੜੀ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਤੇ ਉਸ ਤੋਂ ਬਾਅਦ ਕਾਫੀ ਹੋਰ ਵੀ ਡੂੰਘੀਆਂ ਸੱਟਾਂ ਦੱਸੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਉਹ ਜੇਰੇ ਇਲਾਜ ਵਾਸਤੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ। ਤੇ ਦੂਸਰੇ ਪਾਸੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ Rajvir Jawanda ਨੂੰ ਲੈ ਕੇ ਉਹਨਾਂ ਦਾ ਪਰਿਵਾਰ ਹੁਣ ਜਿਹੜਾ ਹੈ ਕਾਫੀ ਘਬਰਾਇਆ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਸਰੇ ਪਾਸੇ ਜਿਹੜੇ Rajvir Jawanda ਦੇ ਫੈਨਸ ਨੇ ਉਹ ਵੀ ਲਗਾਤਾਰ ਨਜ਼ਰ ਟਿਕਾਈ ਬੈਠੇ ਨੇ ਕਿ ਕਦੋਂ Rajvir Jawanda ਦੀ ਠੀਕ ਹੋਣ ਦੀ ਖਬਰ ਜਦੋਂ ਹਸਪੀਟਲ ਤੋਂ ਬਾਹਰ ਆਵੇ ਤੇ ਹਰ ਕੋਈ Rajvir Jawanda ਨੂੰ ਉਸੇ ਹੀ ਹਾਲਾਤ ਵਿੱਚ ਵੇਖਣਾ ਚਾਹੁੰਦਾ ਹੈ ਜਿਹੜੇ ਹਾਲਾਤਾਂ ਦੇ ਵਿੱਚ ਪਹਿਲਾਂ ਸਹੀ ਤਰੀਕੇ ਦੇ ਨਾਲ ਉਹ ਕੰਮ ਕਰ ਰਹੇ ਸੀ। ਤੇ ਦੂਸਰੇ ਪਾਸੇ Rajvir Jawanda ਨੂੰ ਲੈ ਕੇ ਜਿਹੜੇ ਹੈ ਦਿਨ ਦੇ ਵਿੱਚ ਦੋ ਤਿੰਨ ਅਪਡੇਟ ਡਾਕਟਰਾਂ ਵੱਲੋਂ ਵੀ ਬਾਹਰ ਦੱਸੀਆਂ ਜਾਂਦੀਆਂ ਨੇ। ਲਗਾਤਾਰ ਡਾਕਟਰ ਆਪਣੀਆਂ ਜਿਹੜੀਆਂ ਨੇ ਟੀਮਾਂ ਦੇ ਨਾਲ ਰਾਜਵੀਰ ਦਾ ਟ੍ਰੀਟਮੈਂਟ ਕਰ ਰਹੇ ਨੇ। ਦੂਸਰੇ ਪਾਸੇ ਅਰਦਾਸਾਂ ਦੀ ਵੀ ਜਿਹੜੀ ਹੈ ਬਹੁਤ ਹੀ ਲੋਕਾਂ ਵੱਲੋਂ ਦਿਲੋਂ ਜਾਂ ਕਹਿ ਲਈਏ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਜਿਹੜੇ ਪੰਜਾਬੀ ਭਾਈਚਾਰੇ ਨੂੰ ਪਿਆਰ ਕਰਦੇ ਨੇ, ਪੰਜਾਬੀ ਕਲਚਰ ਨਾਲ ਪਿਆਰ ਕਰਦੇ ਨੇ, ਉਹ ਲਗਾਤਾਰ ਅਰਦਾਸ ਨਾਲ ਜੁੜੇ ਹੋਏ ਨੇ। ਅਰਦਾਸ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ, ਅਰਦਾਸ ਕੀਤੀ ਜਾ ਰਹੀ ਹੈ ਉਹਨਾਂ ਗਾਇਕ ਕਲਾਕਾਰਾਂ ਵੱਲੋਂ ਜੋ ਬੜੇ ਹੀ ਕਲੋਜ਼ ਨੇ Rajvir Jawanda ਦੇ। ਤੇ ਦੂਸਰੇ ਪਾਸੇ Rajvir Jawanda ਦੀ ਸਿਹਤ ਦੀ ਕਾਮ ਜਿਹੜੀ ਕਾਮਯਾਬੀ ਲਈ ਲਗਾਤਾਰ ਲੋਕ ਜਿਹੜੇ ਨੇ ਉਹਨਾਂ ਦੇ ਟੱਚ ਦੇ ਵਿੱਚ ਜੁੜੇ ਹੋਏ ਨੇ। ਲੋਕਾਂ ਦਾ ਇਹ ਹੈ ਕਿ Rajvir Jawanda ਜਲਦੀ ਠੀਕ ਹੋ ਜਾਣ ਤੇ ਜਲਦੀ ਉਹ ਦੁਬਾਰਾ ਗਾਇਕੀ ਦੇ ਵਿੱਚ ਆ ਜਾਣ। ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਅਪਡੇਟ ਨਿਕਲ ਕੇ ਹੋਰ ਸਾਹਮਣੇ ਆਈ ਹੈ Rajvir Jawanda ਨੂੰ ਲੈ ਕੇ। ਫੋਰਟਿਸ ਹਸਪੀਟਲ ਦੇ ਵਿੱਚ ਇੱਕ ਨਵਾਂ ਬੁਲੇਟਿਨ ਜਾਰੀ ਕੀਤਾ ਹੈ। ਹਾਲਤ ਅਜੇ ਵੀ ਗੰਭੀਰ ਦੱਸੀ ਹੈ। ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਲਾਈਟ ਸਪੋਰਟ ਤੇ ਹਨ। ਇਸ ਵਿਚਾਲੇ ਫੋਰਟਿਸ ਹਸਪਤਾਲ ਨੇ ਮੰਗਲਵਾਰ ਸ਼ਾਮ ਨੂੰ ਉਹਨਾਂ ਦੀ ਸਿਹਤ ਬਾਰੇ ਤਾਜ਼ਾ ਅਪਡੇਟ ਜਾਰੀ ਕੀਤਾ। ਹਸਪਤਾਲ ਨੇ ਕਿਹਾ ਕਿ Rajvir Jawanda ਦੀ ਮਾਨਸਿਕ ਸਥਿਤੀ ਨਾਜ਼ੁਕ ਹੈ ਤੇ ਉਹਨਾਂ ਦੀ ਸਿਹਤ ਵਿੱਚ ਕੋਈ ਖਾਸ ਸੁਧਾਰ ਨਹੀਂ ਹੋਇਆ। ਉਹਨਾਂ ਨੇ ਦਿਮਾਗੀ ਗਤੀਵਿਧੀਆਂ ਬਹੁਤ ਘੱਟ ਹੈ। ਦਿਮਾਗ ਐਮ ਆਰ I scan ਵਿੱਚ ਹਾਈਪੋਨਿਕ ਬਦਲਾਅ ਦਿਖਾਈ ਦਿੱਤੇ। ਰੀੜ੍ਹ ਤੇ ਹੱਡੀ ਤੇ ਐਮ ਆਰ I ਵਿੱਚ ਗਰਦਨ ਅਤੇ ਪਿੱਠ ਵਿੱਚ ਹਿੱਸੇ 'ਚ ਕਾਫੀ ਡੂੰਘੀਆਂ ਸੱਟਾਂ ਦਾ ਪਤਾ ਚੱਲਿਆ। ਰੀੜ੍ਹ ਦੀ ਹੱਡੀ ਗੰਭੀਰ ਸੱਟ ਤੇ ਉਹਨਾਂ ਦੇ ਹੱਥਾਂ ਤੇ ਲੱਤਾਂ ਨੂੰ ਕਾਫੀ ਕਮਜ਼ੋਰ ਕਰ ਦਿੱਤਾ। ਇਹਨਾਂ ਸਾਰੇ ਕਾਰਨਾਂ ਦੇ ਚੱਲਦਿਆਂ ਉਹਨਾਂ ਨੂੰ ਲੰਮੇ ਸਮੇਂ ਲਈ ਵੈਂਟੀਲੇਟਰ ਤੇ ਰੱਖਿਆ ਰੱਖਣ ਦੀ ਜ਼ਰੂਰਤ ਹੋਵੇਗੀ। ਮਾਹਰ ਡਾਕਟਰਾਂ ਦੀ ਟੀਮ ਸਮੇਂ 'ਚ ਚੌਵੀ ਘੰਟੇ ਨਿਗਰਾਨੀ ਕਰ ਰਹੀ ਹੈ। Rajvir Jawanda ਦੇ ਪ੍ਰਸ਼ੰਸਕ ਅਤੇ ਪੰਜਾਬੀ ਗਾਇਕ ਸੰਗੀਤ ਉਦਯੋਗ ਨਾਲ ਜੁੜੇ ਹਨ ਲੋਕ ਉਹਨਾਂ ਨੂੰ ਜਲਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾ ਕਰ ਰਹੇ ਹਨ। ਕੰਵਰ ਗਰੇਵਾਲ ਵੀ ਇੱਕ ਹੋਰ ਵੀਡੀਓ ਸ਼ੇਅਰ ਕੀਤਾ। ਦੱਸ ਦਈਏ ਕਿ ਇਸ ਵਿਚਾਲੇ ਪੰਜਾਬੀ ਕੰਵਰ ਗਰੇਵਾਲ ਵੱਲੋਂ ਵੀ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਨੇ Rajvir Jawanda ਦੀ ਸਿਹਤ ਬਾਰੇ ਅਪਡੇਟ ਦਿੱਤੀ। ਉਹਨਾਂ ਨੇ ਕਿਹਾ, ਹੌਲੀ ਹੌਲੀ ਰਾਜਵੀਰ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ ਹੈ। ਉਹਨਾਂ ਨੇ ਕਿ ਸਾਰੀਆਂ ਦੀਆਂ ਅਰਦਾਸਾਂ ਰਾਜਵੀਰ ਸਿਹਤ ਵਿੱਚ ਸੁਧਾਰ ਰਾਜ ਅਰਦਾਸਾਂ ਕੀਤੀਆਂ ਹੀ ਰਾਜਵੀਰ ਦੀ ਸਿਹਤ ਵਿੱਚ ਸੁਧਾਰ ਕਰ ਰਹੀਆਂ ਹਨ। ਉਹਨਾਂ ਨੇ ਕਿਹਾ, ਅਸੀਂ ਵੀ ਸਾਰੇ ਇੱਥੇ ਅਰਦਾਸ ਕਰੀਏ ਕਿ ਵੀਰ ਚੜ੍ਹਦੀ ਕਲਾ ਵਿੱਚ, ਛੋਟੇ ਬੱਚਿਆਂ ਨੂੰ ਲੈ ਕੇ ਬਜ਼ੁਰਗਾਂ ਤੱਕ ਕੋਈ ਰਾਜਵੀਰ ਲਈ ਦੁਆਵਾਂ ਕਰ ਰਿਹਾ ਹੈ, ਉਹ ਵੀ ਵੇਖੋ ਇਹ ਵੀਡੀਓ। ਉਹਨਾਂ ਨੇ ਹੋਰ ਵੀ ਕੁਝ ਕਿਹਾ, ਯਾਨੀ ਕਿ ਤੁਹਾਨੂੰ ਦੱਸ ਦਈਏ ਲਗਾਤਾਰ ਉਹਨਾਂ ਦੀ ਅਰਦਾਸ ਵਾਸਤੇ Rajvir Jawanda ਠੀਕ ਹੋ ਕੇ ਜਲਦੀ ਆਪਣੇ ਘਰ ਵਾਪਸੀ ਕਰਨ ਲੋਕਾਂ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤੇ ਅਰਦਾਸ ਹਰ ਇੱਕ ਉਹ ਇਨਸਾਨ ਦੀ ਬਣਦੀ ਹੈ ਜੋ Rajvir Jawanda ਦੇ ਗਾਇਕੀ ਨੂੰ ਪਸੰਦ ਕਰਦੇ ਨੇ, Rajvir Jawanda ਨੂੰ ਪਸੰਦ ਕਰਦੇ ਨੇ।